ਇੱਕ ਵਾਰੀ ਈਰਾਨ ਦੇ ਬਾਦਸ਼ਾਹ ਨੇ ਉਹਦੇ ਦਰਬਾਰ 'ਚ ਕਥਾ ਹੁੰਦੀ, ਇਹ ਗੱਲ ਪੁੱਛੀ ਕਿ ਮੈਨੂੰ ਇਹ ਦੋ ਟਰਮਾਂ ਜਿਹੜੀਆਂ ਨੇ ਧਰਮ ਦੀਆਂ, ਇੱਕ ਸਬਰ ਤੇ ਸ਼ੁਕਰ, ਇਹ ਮੈਂ ਨਹੀਂ ਸਮਝ ਸਕਿਆ। ਮੁਲਾਣਿਆਂ ਨੇ ਬੜੇ ਅਰਥ ਕਰੇ, ਕਹਿੰਦਾ ਨਹੀਂ ਮੈਨੂੰ ਨਹੀਂ, ਮੈਨੂੰ ਇਹ ਸਹੀ ਨਹੀਂ ਅਰਥ ਆ ਰਿਹਾ, ਕੋਈ ਸਹੀ ਕਰੋ। ਉਸ ਵੇਲੇ ਇੱਕ ਸੂਫੀ ਪੀਰ ਉੱਠਿਆ, ਉਹ ਕਹਿਣ ਲੱਗਿਆ ਜੇ ਤੁਸੀਂ ਇਹ ਅਰਥ ਜਾਣਨਾ ਚਾਹੁੰਦੇ ਹੋ ਤਾਂ ਦਿੱਲੀ ਦੇ ਔਰੰਗਜ਼ੇਬ ਦੀ ਕੈਦ ਦੇ ਵਿੱਚ ਇੱਕ ਮਹਾਤਮਾ ਹੈ ਜਿਹਦਾ ਨਾਮ ਸਰਮਦ ਹੈ, ਉਹ ਅਰਥ ਦੱਸ ਦੇਗਾ। ਉਸ ਵੇਲੇ ਵਕੀਲ ਕੋਲ ਸੁਨੇਹਾ ਭੇਜਤਾ, ਅੰਬੈਸਡਰ ਕੋਲ, ਤੇ ਉਹਨੇ ਆਗਿਆ ਲੈ ਲਈ। ਸਮਰੱਥ ਪੁਰਸ਼ ਸੀ ਸਰਮਦ, ਜੋ ਬਚਨ ਕਹਿ ਜਾਂਦਾ ਸੀ ਹੋ ਜਾਂਦਾ ਸੀ। ਇੱਕ ਵਾਰੀ ਕੱਪੜੇ ਨਹੀਂ ਸੀ ਪਾਉਂਦਾ ਹੁੰਦਾ, ਔਰੰਗਜ਼ੇਬ ਨੇ ਕਿਹਾ ਤੂੰ ਬਰਹਿਨਾ ਰਹਿਣਾ, ਨੰਗਾ ਰਹਿਣਾ, ਕੱਪੜੇ ਪਾ। ਉਹ ਕਹਿੰਦਾ ਮੈਂ ਕੱਪੜੇ ਕਿੱਥੋਂ ਪਾਵਾਂ? ਕਹਿੰਦਾ ਕੰਬਲ ਪਿਆ ਤੇਰੇ ਕੋਲ। ਕਹਿੰਦਾ ਤੂੰ ਦੇ ਦੇ ਮੇਰੇ ਉੱਤੇ। ਜਿਸ ਵਕਤ ਔਰੰਗਜ਼ੇਬ ਨੇ ਕੰਬਲ ਚੱਕਿਆ, ਜਾਮਾ ਮਸਜਿਦ ਦੇ ਸਾਹਮਣੇ ਉਹਦਾ ਹੈਗਾ ਮਜ਼ਾਰ, ਕੀ ਦੇਖਦਾ ਪਿਓ ਵੀ ਥੱਲੇ ਪਿਆ ਹੈ ਤੇ ਭਰਾਵਾਂ ਦੇ ਸਿਰ ਪਏ ਨੇ, ਬੇਅੰਤ ਸਾਧੂ ਮਹਾਂਪੁਰਸ਼ਾਂ ਦੇ ਸੀਸ ਪਏ ਨੇ। ਇੱਕਦਮ ਕੰਬਲ ਉੱਥੇ ਹੀ ਛੱਡਤਾ। ਕਹਿੰਦਾ ਕਿਉਂ ਕੰਬਲ ਚੱਕਦਾ ਕਿਉਂ ਨਹੀਂ? ਉਹ ਕਹਿੰਦਾ ਤੇਰੇ ਪਰਦੇ ਢਕਾਂ ਕਿ ਮੈਂ ਆਪਣਾ ਸਰੀਰ ਢਕਾਂ? ਔਰੰਗਜ਼ੇਬ ਨੇ ਇਹ ਠਾਣ ਲਈ ਵੀ ਮੈਂ ਇਹਨੂੰ ਮਾਰਨਾ ਹੀ ਮਾਰਨਾ। ਉਸ ਵੇਲੇ ਕੈਦ ਵਿੱਚ ਕਰਤਾ। ਕੈਦ 'ਚ ਕਰਕੇ ਕਹਿਣ ਲੱਗਿਆ ਵੀ ਇਹਨੂੰ ਸ਼ਹੀਦ ਕਰ ਦਿਓ, ਇਹਨੂੰ ਕਤਲ ਕਰ ਦਿਓ। ਉਹ ਕਹਿੰਦਾ ਦੇਖ ਜੇ ਮੈਨੂੰ ਕਤਲ ਕਰਿਆ ਨਾ ਤੇ ਤੂੰ ਵੀ ਵਿੱਚੇ ਮਰ ਜਾਏਗਾ, ਤੇਰੀਆਂ ਬੇਗਮਾਂ ਵੀ ਮਰ ਜਾਣਗੀਆਂ। ਕਹਿੰਦੇ ਸਬੂਤ? ਕਹਿੰਦਾ ਮੇਰੀ ਚੀਚੀ ਤੇ ਉਂਗਲਾਂ ਚੀਰਾ ਦੋ। ਉਹ ਜਦ ਚੀਰਾ ਦਿੱਤਾ ਰੌਲਾ ਪੈ ਗਿਆ, ਔਰੰਗਜ਼ੇਬ ਦੇ ਆਪੇ ਖੂਨ ਨਿਕਲਦਾ, ਸਾਰਿਆਂ ਦੇ ਨਿਕਲਣ ਲੱਗ ਗਿਆ। ਉਸ ਵੇਲੇ ਸਮਝ ਗਿਆ ਕਿ ਇਸ ਪੀਰ ਦੇ ਨਾਲ ਮੱਥਾ ਲਾਉਣਾ ਕੋਈ ਸੁਖਾਲੀ ਚੀਜ਼ ਨਹੀਂ ਹੈ। ਕੈਦ ਵਿੱਚ ਕਰ ਦਿੱਤਾ। ਉਸ ਕੈਦ ਦੇ ਵਿੱਚ ਜਾ ਕੇ ਈਰਾਨ ਦਾ ਅੰਬੈਸਡਰ ਮਿਲਦਾ ਹੈ ਤੇ ਉਹ ਕਹਿਣ ਲੱਗਿਆ ਕਿ ਪੀਰ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਕਹਿੰਦੇ ਅਸੀਂ ਉਹ ਬਾਹਰ ਆਉਣੇ ਆ, ਫਿਕਰ ਨਾ ਕਰ। ਉਹ ਦਰਵਾਜ਼ਿਆਂ ਦੇ ਤਾਲੇ ਤੜਕ ਤੜਕ ਕਰਕੇ ਸਾਰੇ ਹੀ ਟੁੱਟ ਗਏ, ਸੈੱਲ 'ਚ ਬੰਦ ਸੀ, ਬਾਹਰ ਆ ਗਿਆ। ਕਹਿੰਦਾ ਦੱਸੋ। ਕਹਿੰਦੇ ਮਹਾਰਾਜ ਮੇਰੇ ਬਾਦਸ਼ਾਹ ਨੇ ਦੋ ਅੱਖਰਾਂ ਦਾ ਅਰਥ ਪੁੱਛਿਆ, ਇੱਕ ਸਬਰ ਦਾ ਤੇ ਇੱਕ ਸ਼ੁਕਰ ਦਾ। ਕਹਿਣ ਲੱਗੇ ਐਂ ਕਰੀਂ, ਕੱਲ੍ਹ ਨੂੰ ਇੱਕ ਮਸ਼ਕ ਪਾਣੀ ਦੀ ਲਿਆਈ, 2 ਗਜ ਕੱਪੜਾ ਲਿਆਈ।
ਦੂਸਰੇ ਦਿਨ ਮਸ਼ਕ ਲੈ ਕੇ ਆਉਂਦਾ, ਦਰਵਾਜ਼ੇ ਖੋਲ੍ਹ ਦਿੱਤੇ ਸ਼ਕਤੀ ਦੇ ਨਾਲ, ਅੰਦਰ ਚਲਿਆ ਗਿਆ। ਇਸ਼ਨਾਨ ਕਰਨ ਤੋਂ ਬਾਅਦ ਬਸਤਰ ਪਹਿਨਿਆ। ਕਹਿਣ ਲੱਗੇ, ਮਹਾਰਾਜ ਦੱਸੋ ਅਰਥ। ਕਹਿੰਦੇ, ਹੁਣੇ ਤੈਨੂੰ ਪ੍ਰੈਕਟੀਕਲੀ ਸਮਝਾਉਂਦੇ ਆ। ਉਹ ਕੋਰੜੇ ਮਾਰਨ ਵਾਲਾ ਆ ਗਿਆ, 101 ਕੋਰੜਾ ਰੋਜ਼ ਉਹਦੇ ਲੱਗਦਾ ਸੀ। ਉਹ ਜਦ ਸ਼ੁਰੂ ਕਰੇ, ਇੱਕ ਕੋਰੜਾ ਲੱਗਦਾ, ਦੂਆ ਲੱਗਦਾ, ਇਸ ਤਰ੍ਹਾਂ ਉਂਗਲੀ ਕਰੀ ਜਾਂਦਾ ਹੈ। ਉਹਦੀ ਸਮਝ ਨਾ ਪਿਆ ਵੀ ਐਂ ਉਂਗਲੀ ਕਿਉਂ ਕਰੀ ਜਾਂਦਾ ਹੈ। ਜਦ 50 ਕੋਰੜੇ ਲੱਗ ਗਏ, ਜਲਾਦ ਬੈਠ ਗਿਆ। ਕਹਿੰਦੇ, ਕਿਉਂ, ਅਰਥ ਸਮਝ ਆਇਆ? ਕਹਿੰਦਾ, ਨਾ ਮਹਾਰਾਜ, ਮੇਰੇ ਨਹੀਂ ਆਇਆ। ਕਹਿਣ ਲੱਗੇ, ਦੇਖ, ਸਾਰੀਆਂ ਸ਼ਕਤੀਆਂ ਮੇਰੇ ਕੋਲ ਨੇ, ਜੇ ਮੈਂ ਇੱਕ ਬਚਨ ਕਰਦਾ ਇਹ ਭਸਮ ਹੋ ਜਾਵੇ ਹੁਣੇ ਹੀ। ਪਰ ਮੈਂ ਜਿਹਨੂੰ ਸਬਰ ਕਹਿੰਦੇ ਨੇ, ਮੈਂ ਸਬਰ ਵਿੱਚ ਆਂ ਵੀ ਨਹੀਂ ਕੁਛ ਕਹਿਣਾ। ਹੁਣ ਦੇਖ ਲਈਂ, ਜਦ 50 ਪਿਛਲੇ ਲੱਗਣ ਲੱਗੇ, ਕੀ ਦੇਖਦਾ ਹੈ? ਬੇਅੰਤ ਅਸਮਾਨੀ ਸ਼ਕਤੀਆਂ ਫਰਿਸ਼ਤਿਆਂ ਸਣੇ ਬੇਨਤੀਆਂ ਕਰਦੀਆਂ ਕਿ ਪੀਰ ਜੀ, ਸਾਨੂੰ ਹੁਕਮ ਦੇਵੋ, ਸਾਤੇ ਸਹਿਆ ਨਹੀਂ ਜਾਂਦਾ ਇੰਨਾ ਟੌਰਚਰ। ਉਹ ਕਹਿਣ ਲੱਗਿਆ, ਦੇਖੋ, ਕਹਿੰਦੇ ਇਹਨੂੰ ਸਬਰ ਕਹਿੰਦੇ ਨੇ। ਇੰਨੇ ਨੂੰ ਪਾਣੀ ਆ ਗਿਆ, ਨਮਕ ਪਾਇਆ ਹੋਇਆ ਬੇਅੰਤ, ਤੇ ਉਹਦੀ ਨੇਤਰ ਖੋਲ੍ਹ ਤੇ ਕੀ ਦੇਖਦਾ ਹੈ ਕਿ ਬਾਹਰੋਂ ਬੇਅੰਤ ਚੀਜ਼ਾਂ ਆਫਰ ਹੋ ਰਹੀਆਂ ਗੁਪਤ ਮੰਡਲ ਚੋਂ, ਸਭ ਨੂੰ ਨਾ ਨਾ ਕਰੀ ਜਾਂਦਾ। ਉਹ ਪਾਣੀ ਪੀ ਰਿਹਾ, ਉਹਦੇ ਬਾਅਦ ਸ਼ੁਕਰ ਕਰਿਆ, ਹੇ ਪ੍ਰਭੂ, ਹੇ ਅੱਲਾਹ ਤਾਲਾ, ਤੇਰਾ ਸ਼ੁਕਰ ਹੈ, ਤੇਰੇ ਧਿਆਨ ਵਿੱਚ ਤਾਂ ਮੈਂ ਹਾਂ ਨਾ, ਤੂੰ ਰੋਜੀ ਦਿੰਦਾ ਪਾਣੀ ਦੀ। ਸੋ ਇਹਨੂੰ ਸਬਰ ਤੇ ਸ਼ੁਕਰ ਕਹਿੰਦੇ ਨੇ। ਸਾਬਰ ਸਿਦਕ ਸ਼ਹੀਦ ਭਰਮ ਬਹੁ ਹੋਵੇ। ਗੁਰੂ ਪੰਜਵੇਂ ਪਾਤਸ਼ਾਹ ਜਦੋਂ ਤੱਤੀ ਤਵੀ ਤੇ ਬੈਠਣ ਲੱਗੇ, ਉਸ ਵੇਲੇ ਐਸਾ ਇਤਿਹਾਸ ਜ਼ਿਕਰ ਆਉਂਦਾ ਹੈ ਕਿ ਮੀਆਂ ਮੀਰ ਜੀ ਆ ਗਏ। ਉਹ ਪਲੇਟ ਰੈੱਡ ਹੋਈ ਹੋਈ ਹੈ, ਲਾਲ ਰੰਗ ਦੀ ਹੋ ਗਈ, ਤੇ ਗੁਰੂ ਮਹਾਰਾਜ ਉਹਦੇ ਉੱਤੇ ਬੈਠ ਗਏ। ਮੀਆਂ ਮੀਰ ਆ ਗਏ, ਦੋਏ ਬਾਹਾਂ ਖੜੀਆਂ ਕਰ ਲਈਆਂ। ਕਹਿਣ ਲੱਗਿਆ, ਮਹਾਰਾਜ, ਮੈਂ ਦੇਖ ਨਹੀਂ ਸਕਦਾ। ਇੰਨੇ ਨੂੰ ਗੋਰਖ ਆ ਗਿਆ। ਗੋਰਖ ਕਹਿਣ ਲੱਗਿਆ ਕਿ ਮਹਾਰਾਜ, ਜੇ ਅੱਜ ਤੁਸੀਂ ਇਹ ਟੌਰਚਰ ਸਹਿ ਲਿਆ ਤਾਂ ਕੱਲ੍ਹ ਨੂੰ ਸਾਧੂਆਂ ਦੀ ਇੱਜ਼ਤ ਜਾਂਦੀ ਰਹੇਗੀ, ਦੁਨੀਆ ਦੇ ਲੋਕਾਂ ਨੇ ਨਹੀਂ ਸਮਝਣਾ ਇਸ ਉੱਚੇ ਅਸੂਲ। ਤੁਸੀਂ ਮਹਾਰਾਜ ਕਰਸ ਕਰ ਦਿਓ ਇਹਨੂੰ, ਜੇ ਤੁਸੀਂ ਨਹੀਂ ਕਰਦੇ ਤਾਂ ਮੈਨੂੰ ਆਗਿਆ ਦੇਵੋ, ਮੈਂ ਆਹ ਹਵੇਲੀ ਗਰਕ ਕਰ ਦਿੰਦਾ ਇਹਦੀ। ਮਹਾਰਾਜ ਕਹਿੰਦੇ, ਗੋਰਖਨਾਥ, ਇਹ ਕੰਮ ਆਪਾਂ ਨਹੀਂ ਕਰਨਾ।
ਮੀਆਂ ਮੀਰ ਨੂੰ ਕਹਿਣ ਲੱਗੇ, ਮੀਆਂ ਮੀਰ ਕਹਿੰਦਾ ਮਹਾਰਾਜ ਕਿਉਂ ਨਹੀਂ ਕਰਨਾ? ਮਹਾਰਾਜ ਕਹਿੰਦੇ ਮੀਆਂ ਮੀਰ, ਤੈਂ ਬ੍ਰਹਮ ਗਿਆਨੀ ਦਾ ਅਰਥ ਪੁੱਛਿਆ ਸੀ ਸਾਤੇ, ਅਸੀਂ ਤੈਨੂੰ ਦੱਸਿਆ ਸੀ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਵਾਹਿਗੁਰੂ ਤੇ ਬਗੈਰ ਸੰਸਾਰ ਵਿੱਚ ਹੋਰ ਹੈ? ਕਹਿੰਦੇ ਕਿਹਨੂੰ ਕਰਸ ਕਰੀਏ, ਕਿਹਨੂੰ ਬਦਦੁਆ ਦਈਏ? ਕੋਈ ਹੈ? ਆਪਣਾ ਆਪ ਹੀ ਹੈ, ਖੇਲ ਕਰ ਰਿਹਾ, ਦੂਜਾ ਨਹੀਂ ਹੈ ਇੱਥੇ। ਇਸ ਤਰ੍ਹਾਂ ਨਾਲ ਪੜ੍ਹ ਲਓ। ਆਪੇ ਇੱਕ ਤੋਂ ਅਨੇਕ ਰੂਪ ਧਾਰ ਕੇ, ਆਪੇ ਖੇਲੇ ਖੇਲ ਆਪਣੀ। ਇੱਕ ਤੋਂ ਅਨੇਕ ਰੂਪ ਧਾਰ ਕੇ, ਆਪੇ ਖੇਲੇ ਖੇਲ ਆਪਣੀ। ਆਪੇ ਇੱਕ ਤੋਂ ਅਨੇਕ ਰੂਪ ਧਾਰ ਕੇ ਬਈ ਆਪੇ ਖੇਲੇ ਖੇਲ ਆਪਣੀ। ਇੱਕ ਤੋਂ ਅਨੇਕ ਰੂਪ ਧਾਰ ਕੇ, ਆਪੇ ਖੇਲੇ ਖੇਲ ਆਪਣੀ। ਮੇਰੇ ਪਿਆਰੇ ਬਈ ਆਪੇ ਖੇਲੇ ਖੇਲ ਆਪਣੀ, ਪਿਆਰੇ ਬਈ ਆਪੇ ਖੇਲੇ ਖੇਲ ਆਪਣੀ। ਵਾਹ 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 ਬਈ ਆਪੇ ਖੇਲੇ ਖੇਲ ਆਪਣੀ, ਪਿਆਰੇ ਬਈ ਆਪੇ ਖੇਲੇ ਖੇਲ ਆਪਣੀ।